ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਭਰਾਵੋ, ਸਾਰੇ ਭਰਾਵਾਂ ਦਾ Hoshiarpur Kabuter Baazi channel ਵਿੱਚ ਸਵਾਗਤ ਆ, welcome ਆ ਵੀਰੇ। ਆਪਾਂ ਭਰਾਵੋ ਆਪਣੇ ਇੰਸਟਾ ਦੇ ਉੱਪਰ ਵੀ ਇੱਕ ਅਕਾਊਂਟ ਬਣਾਇਆ ਹੈ Hoshiarpur Kabuter Baazi ਦੇ ਨਾਮ ਤੇ। ਮੇਰੇ ਵੀਰ ਉੱਥੇ ਵੀ ਜਾ ਕੇ ਫੋਲੋ ਕਰ ਲਿਓ, ਕਿਉਂਕਿ ਉੱਥੇ ਆਪਾਂ ਥੋੜ੍ਹਾ ਸ਼ੋਰਟ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ। ਜਿਹੜੇ ਭਰਾ ਲੰਮੀ ਵੀਡੀਓ ਨਹੀਂ ਦੇਖ ਸਕਦੇ ਤੇ ਉੱਥੇ ਦੇਖ ਸਕਦੇ ਆ। ਤੇ ਉੱਧਰ ਵੀ ਆਪਾਂ ਨੇ ਅੱਜ ਜਿਹੜੀ ਵੀਡੀਓ ਪਾਈ ਆ ਉਹ ਇੱਧਰ ਵੀ ਪਾਵਾਂਗੇ, ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਉੱਧਰ ਸੱਠ ਸੈਕਿੰਡ ਵਿੱਚ ਜਾਂ ਨੱਬੇ ਸੈਕਿੰਡ ਦੇ ਵਿੱਚ ਸਾਰੀ ਗੱਲਬਾਤ ਨਹੀਂ ਦੱਸੀ ਜਾਂਦੀ, ਤੇ ਸ਼ੋਰਟ ਦੇ ਵਿੱਚ ਕੁਛ ਗੱਲਾਂ ਦੱਸੀਆਂ ਨੇ ਉੱਧਰ। ਤੇ ਉੱਧਰ ਵੀ ਦੱਸਿਆ ਆ ਕਿ ਆਪਣਾ ਚੈਨਲ YouTube 'ਤੇ ਵੀ ਹੈਗਾ Hoshiarpur Kabuter Baazi, ਤੇ ਮੇਰੇ ਵੀਰ ਭਰਾ ਉੱਧਰ ਵੀ ਸਬਸਕ੍ਰਾਈਬ ਕਰ ਲੈਣ, ਠੀਕ ਹੈ ਨਾ। ਉੱਧਰ ਫੋਲੋ ਕਰ ਲੈਣ, ਇੱਧਰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਸੋ ਅੱਜ ਬਹੁਤ ਹੀ ਜ਼ਿਆਦਾ ਜ਼ਰੂਰੀ ਗੱਲਬਾਤ ਸੀਗੀ ਭਰਾਵੋ, ਤੇ ਮੇਰੇ ਵੀਰ ਭਰਾ ਬਣੇ ਰਹੋ। ਆ ਦੇਖ ਸਕਦੇ ਹੋ ਤੁਸੀਂ ਕਬੂਤਰ ਆਪਾਂ ਨੇ ਅੱਜ ਨੁਹਾਏ ਆ, ਤੇ ਕਾਫੀ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਇੰਸਟਾ ਦੇ ਉੱਪਰ ਵੀ ਪੈਂਦੀਆਂ ਪਈਆਂ। ਸਾਰੇ ਭਰਾ ਇੱਦਾਂ ਪਿੰਜਰਿਆਂ ਵਿੱਚ ਪਾ ਕੇ ਉੱਪਰੋਂ ਦੀ ਪਾਣੀ ਸੁੱਟਦੇ ਪਏ ਆ ਕਬੂਤਰਾਂ ਦੇ ਉੱਪਰ, ਠੀਕ ਹੈ, ਤੇ ਕਬੂਤਰਾਂ ਨਵਾਉਂਦੇ ਪਏ ਆ। ਤੇ ਆਪਣਾ ਥੋੜ੍ਹਾ ਜਿਹਾ ਤਰੀਕਾ ਅਲੱਗ ਆ ਨਵਾਉਣ ਦਾ, ਤੇ ਉਹ ਭਰਾਵਾਂ ਨਾਲ ਅੱਜ ਆਪਾਂ ਸਾਂਝਾ ਕਰਾਂਗੇ, ਠੀਕ ਆ ਜੀ। ਆਪਾਂ ਨੇ ਵੀਰੇ ਕੀ ਕੀਤਾ ਆ, ਇੱਕ ਆਪਾਂ ਸਾਬਣ ਲੈ ਕੇ ਆਏ ਆ, ਜਿਹਨੂੰ ਕੱਪੜੇ ਧੋਣ ਵਾਲਾ ਸਾਬਣ ਕਹਿੰਦੇ ਆ, ਨਰੋਲ ਸਾਬਣ ਵੀ ਕਹਿੰਦੇ ਸੀ ਇਹਨੂੰ, ਤੇ ਆਮ ਭਾਸ਼ਾ ਵਿੱਚ ਆਪਣੇ ਪਿੰਡਾਂ 'ਚ ਕੋੜਾ ਸਾਬਣ ਵੀ ਕਹਿ ਦਿੰਦੇ ਆ, ਕੱਪੜੇ ਧੋਣ ਵਾਲਾ, ਠੀਕ ਆ ਜੀ। ਇਹਨੂੰ ਆਪਾਂ ਥੋੜ੍ਹੇ ਨੂੰ ਇਹਦੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ ਸੀਗਾ, ਤੇ ਮਿਕਸ ਕਰਨ ਤੋਂ ਬਾਅਦ ਆਪਾਂ ਨੇ ਜਿਹੜਾ ਭਰਾਵਾਂ ਦੇ ਕਬੂਤਰ ਤੇ ਆਪ ਨਹਾ ਲੈਂਦੇ ਆ ਉਹਨਾਂ ਨੂੰ ਆਪ ਨਹਾਉਣ ਦਿਓ, ਤੇ ਜਿਹੜੇ ਵਿੱਚ ਨਹੀਂ ਨਹਾਉਂਦੇ ਉਹਨਾਂ ਨੂੰ ਫੜ ਕੇ ਨਵਾ ਲਿਓ। ਤੇ ਆਪਾਂ ਨੇ ਤਕਰੀਬਨ ਸਾਰੇ ਫੜ ਕੇ ਕਬੂਤਰ ਨਵਾਏ ਆ, ਕਿਉਂਕਿ ਆਪਣੇ ਕਬੂਤਰ ਕਾਫੀ ਸਮੇਂ ਤੋਂ ਨਵਾਏ ਨਹੀਂ ਸੀਗੇ, ਤੇ ਆਪਣੇ ਕੋਲ ਭਾਂਡਾ ਵੀ ਡੂੰਘਾ ਸੀ, ਜਿਹਦੇ ਕਰਕੇ ਕਬੂਤਰ ਡਰ ਦੇ ਵਿੱਚ ਨਹੀਂ ਸੀ ਵੜਦੇ। ਤੇ ਆਹ ਸਾਬਣ ਵਾਲੇ ਪਾਣੀ ਦੇ ਵਿੱਚ ਆਪਣੇ ਕਬੂਤਰ ਨਵਾਏ ਆ। ਇਹਦੇ ਨਾਲ ਕਬੂਤਰਾਂ ਦੇ ਪਰਾਂ ਵਿੱਚ ਜਿਹੜਾ ਕੀੜਾ ਕਿਤੇ ਲੱਗਾ ਹੁੰਦਾ ਉਹ ਵੀ ਨਿਕਲ ਜਾਂਦਾ ਆ, ਤੇ ਦੂਸਰਾ ਨਵਾਂ ਵੀ ਨਹੀਂ ਲੱਗਦਾ, ਤੇ ਜਿਹੜੇ ਪਰ ਵਿੱਚ ਰੁਕ ਗਏ ਹੁੰਦੇ ਕਬੂਤਰਾਂ ਦੇ ਉਹ ਵੀ ਤੁਰ ਪੈਂਦੇ ਆ ਪਰ, ਠੀਕ ਆ। ਤੇ ਜੇਕਰ ਇਹ ਵਾਲਾ ਪਾਣੀ ਕਬੂਤਰ ਪੀ ਵੀ ਲੈਣ ਤੇ ਤਾਂ ਵੀ ਕੋਈ ਨੁਕਸਾਨ ਵਾਲਾ ਕੰਮ ਨਹੀਂ ਗਾ, ਕਿਉਂਕਿ ਆਹ ਦਿਨਾਂ ਵਿੱਚ ਸਾਬਣ ਜਿਹੜਾ ਆ ਉਹ ਵੀ ਕਾਂ ਜਿਹੜੇ ਉਹ ਸਾਬਣ ਖਾਂਦੇ ਆ ਦਿਨਾਂ ਦੇ ਵਿੱਚ, ਕਿਉਂਕਿ ਮੌਸਮ ਥੋੜ੍ਹਾ ਖੁਸ਼ਕ ਹੋ ਜਾਂਦਾ ਆ ਤੇ ਕੋਰਾ ਪੈਣ ਕਰਕੇ ਲੀਵਰ ਥੋੜ੍ਹੇ ਡੈਮੇਜ ਹੋ ਜਾਂਦੇ ਕਬੂਤਰਾਂ ਦੇ, ਤੇ ਇਹਦੇ ਨਾਲ ਜਿਹੜੇ ਲੀਵਰ ਸੈੱਟ ਹੋ ਜਾਂਦੇ ਕਬੂਤਰਾਂ ਦੇ। ਤੇ ਆਪਾਂ ਦਾਣਾ ਪਾਉਣ ਤੋਂ ਬਾਅਦ ਅੱਜ ਮੰਨ ਲਵੋ ਥੋੜ੍ਹਾ ਸਾਬਣ ਅੱਧੀ ਕੁ ਗਲਾਸੀ ਘੋਲ ਕੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਸਾਬਣ ਕੁੰਡਿਆਂ ਦੇ ਵਿੱਚ ਵੀ ਕਬੂਤਰਾਂ ਦੇ ਪਾਵਾਂਗੇ, ਤਾਂ ਕਿ ਉਹਦੇ ਲੀਵਰ ਆ ਉਹ ਵੀ ਸੈੱਟ ਹੋ ਜਾਣ। ਲਗਾਤਾਰ ਨਹੀਂ ਪਾਉਣਾ, ਅੱਜ ਆਪਾਂ ਇੱਕੋ ਹੀ ਦਿਨ ਪਾਵਾਂਗੇ, ਠੀਕ ਆ ਭਰਾਵੋ। ਤੇ ਕਬੂਤਰ ਤੁਸੀਂ ਜਦੋਂ ਨਵਾਉਣੇ ਆ ਤੇ ਕੁਝ ਖਾਸ ਗੱਲਾਂ ਦਾ ਖਿਆਲ ਰੱਖਣਾ ਹੈ ਕਿ ਪਹਿਲੀ ਗੱਲ ਤੇ ਕਬੂਤਰਾਂ ਨੂੰ ਦਾਣਾ ਪਾਉਣ ਤੋਂ ਪਹਿਲਾਂ ਹੀ ਤੁਸੀਂ ਨਵਾਉਣਾ ਆ, ਦਾਣਾ ਨਹੀਂ ਪਾਉਣਾ ਪਹਿਲਾਂ, ਠੀਕ ਆ। ਤੇ ਦੂਸਰੀ ਗੱਲ, ਜਿਹੜੀਆਂ ਕਬੂਤਰੀਆਂ ਕੁਛ ਮੰਨ ਲਓ ਤੁਹਾਡੀਆਂ ਆਪਸ ਵਿੱਚ ਜੋੜੇ ਲਾ ਕੇ ਜਾਂ ਆਂਡੇ ਦੇਣ ਵਾਲੀਆਂ ਅੱਜ ਕੱਲ੍ਹ 'ਚ, ਜਾਂ ਇੱਕ ਦਿੱਤਾ ਆ ਜਾਂ ਦਿੱਤੇ ਆ, ਉਹਨਾਂ ਨੂੰ ਵੀ ਨਹੀਂ ਗਾ ਨਵਾਉਣਾ, ਠੀਕ ਆ।
ਉਹਨਾਂ ਨੂੰ ਵੀ ਤੁਸੀਂ ਰੋਕ ਕੇ ਨਵ੍ਹਾ ਸਕਦੇ ਹੋ ਇੱਕ ਦੋ ਦਿਨ, ਤੇ ਇੱਦਾਂ ਨਹੀਂ ਗਾ ਤੁਸੀਂ ਨਵ੍ਹਾਉਣਾ, ਠੀਕ ਆ ਭਰਾਵੋ। ਤੇ ਚੰਗੀ ਤਰ੍ਹਾਂ ਨਾਲ ਨਹੀਂ ਕਬੂਤਰਾਂ ਨਵ੍ਹਾਉਣਾ, ਸਿਰਫ ਉੱਪਰ ਉੱਪਰ ਹੀ ਤੁਸੀਂ ਨਵ੍ਹਾਉਣਾ ਆ। ਤੇ ਪਾਣੀ ਜਿਹੜਾ ਆ, ਆਹ ਦੇਖੋ, ਬਹੁਤਾ ਸੰਘਣਾ ਨਹੀਂ ਹੋਣਾ ਚਾਹੀਦਾ ਤੁਹਾਡਾ, ਤੇ ਨੋਰਮਲ ਜਿਹਾ ਪਾਣੀ ਹੋਵੇ, ਠੀਕ ਆ। ਤੇ ਬਾਕੀ ਇੱਕ ਕਬੂਤਰ ਮੈਂ ਨਵ੍ਹਾ ਕੇ ਤੁਹਾਨੂੰ ਦਿਖਾ ਦਿੰਦਾ ਆ, ਤੇ ਮੇਰੇ ਵੀਰ ਭਰਾ ਉਸੇ ਤਰੀਕੇ ਨਾਲ ਕਬੂਤਰਾਂ ਨਵ੍ਹਾ ਲਿਓ ਤੇ ਤੁਹਾਡੇ ਕਬੂਤਰ ਬਿਲਕੁਲ ਸੈੱਟ ਰਹਿਣਗੇ। ਤੇ ਆਹ ਵਾਲਾ ਪਾਣੀ ਜਿਹੜਾ ਇੱਕ ਇੱਕ ਅੱਧੀ ਅੱਧੀ ਗਲਾਸੀ ਤੁਸੀਂ ਕਬੂਤਰਾਂ ਨੂੰ ਜ਼ਰੂਰ ਪਾਇਓ। ਜਿਸ ਹਿਸਾਬ ਨਾਲ ਤੁਹਾਡੇ ਕੂੰਡੇ 'ਚ ਡੇਢ ਕਿੱਲੋ ਦਾ ਆ, ਫੇਰ ਤੁਸੀਂ ਇੱਕ ਗਲਾਸੀ ਪਾ ਲਿਓ। ਜੇ ਤੁਹਾਡਾ ਕਿੱਲੋ ਦਾ ਕੂੰਡਾ, ਫਿਰ ਤੁਸੀਂ ਅੱਧੀ ਗਲਾਸੀ ਪਾ ਲਿਓ ਸਾਬਣ ਵਾਲੇ ਪਾਣੀ ਦੀ ਵਿੱਚ, ਠੀਕ ਆ। ਉਹਦੇ ਨਾਲ ਤੁਹਾਡੇ ਕਬੂਤਰ ਦੇ ਲੀਵਰ ਜਿਹੜੇ ਉਹ ਸੈੱਟ ਰਹਿਣਗੇ। ਮੈਂ ਦਿਖਾਲਦਾ ਤੁਹਾਨੂੰ ਨਵ੍ਹਾ ਕੇ। ਆਹ ਦੇਖੋ ਮੇਰੇ ਵੀਰ ਭਰਾ, ਬਸ ਇੱਦਾਂ ਕਬੂਤਰ ਨੂੰ ਆ ਪੱਲਾ ਫੜ ਕੇ ਇੱਧਰੋਂ ਪੱਲਾ ਮਾਰ ਲੈਣਾ ਆ ਤੇ ਦੂਜੀ ਸਾਈਡ ਇੱਧਰੋਂ ਪੱਲਾ ਮਾਰ ਲੈਣਾ, ਤੇ ਪੂਛ ਇੱਕ ਦੋ ਵਾਰੀ ਖੋਲ੍ਹ ਕੇ ਮਾੜੀ ਜੀ ਇੱਦਾਂ ਕਰ ਲੈਣੀ ਹੈ। ਬਸ ਇੰਨਾ ਕੁ ਨਵ੍ਹਾਉਣਾ ਆ, ਜ਼ਿਆਦਾ ਮਲਣਾ ਨਹੀਂ ਗਾ ਕਬੂਤਰ ਨੂੰ, ਠੀਕ ਆ ਭਰਾਵੋ। ਤੇ ਇੰਨੇ ਦੇ ਨਾਲ ਹੀ ਤੁਹਾਡੇ ਕਬੂਤਰ ਬਿਲਕੁਲ ਸੈੱਟ ਹੋ ਜਾਣੇ ਆ। ਤੇ ਮੌਸਮ ਖੁਸ਼ਕ ਹੋਣ ਕਰਕੇ ਕਬੂਤਰਾਂ ਦੇ ਲੀਵਰਾਂ 'ਚ ਪ੍ਰੋਬਲਮ ਆਉਂਦੀ ਹੈ, ਕਬੂਤਰ ਸੁੱਕਣੇ ਸ਼ੁਰੂ ਹੋ ਜਾਂਦੇ ਆ। ਤੇ ਆਹ ਵਾਲਾ ਤਰੀਕਾ ਪਲਾਉਣ ਵਾਲਾ ਵੀ ਜ਼ਰੂਰ ਅਪਣਾ ਲਿਓ। ਤੇ ਆਪਣਾ ਚੈਨਲ Hoshiarpur Kabuter Baazi ਅਕਾਊਂਟ ਜਿਹੜਾ ਇੰਸਟਾਗ੍ਰਾਮ ਤੇ, ਉਹਨੂੰ ਮੇਰੇ ਭਰਾ ਫੋਲੋ ਕਰ ਲਿਓ, ਤੇ ਤਾਂ ਕਿ ਤੁਹਾਡੇ ਤੱਕ ਹਰ ਇੱਕ ਜਾਣਕਾਰੀ ਪੁੱਜਦੀ ਕਰ ਸਕੀਏ, ਠੀਕ ਹੈ ਮੇਰੇ ਵੀਰ ਭਰਾਵੋ। ਤੇ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ।